Jstar Dhariwal ਦੀ ਪੇਸ਼ਕਸ਼।
ਹੂੰ, ਕੌਣ ਆ ਗਿਆ ਸਵੇਰੇ ਸਵੇਰੇ? ਓਹੋ, ਵੇਖਾਂ। ਹੂੰ ਹੂੰ। ਓਹੋ, ਆ ਗਏ ਆ ਗਏ। ਕੌਣ ਆ? ਓਹੋ, ਹਾਂਜੀ, ਕੌਣ?
ਤੁਹਾਡੇ ਨਵੇਂ ਗੁਆਂਢੀ ਪੰਜਾਹ ਲੱਖ ਦੇ ਕੇ ਨਾ ਆ ਤੁਹਾਡੇ ਨਾਲ ਦੀ ਕੋਠੀ ਖਰੀਦੀ ਆ। ਹਲੇ ਪਰਸੋਂ ਆ ਕੇ ਸੁੱਤੇ ਆ ਤੇ ਜਦੋਂ ਸਵੇਰੇ ਉੱਠੇ ਆ ਤੇ ਕੱਟਾ ਡਿੰਗਣ ਦੀ ਆਵਾਜ਼ ਆਉਂਦੀ ਸੀ। ਮੈਂ ਕਿਹਾ ਸ਼ਹਿਰਾਂ 'ਚ ਕੱਟਾ ਕਿਹਨੇ ਰੱਖ ਲਿਆ? ਕੱਲ ਫੇਰ ਸੁੱਤੇ ਆ ਤੇ ਹੁਣ ਜਦੋਂ ਉੱਠੇ ਆ ਫੇਰ ਕੱਟਾ ਡਿੰਗਣ ਦੀ ਆਵਾਜ਼ ਆਉਂਦੀ ਸੀ। ਉਹਦੇ ਭਲਾ ਹੋਵੇ ਗੁਆਂਢੀਆਂ ਦੇ ਨਿਆਣਿਆਂ ਦਾ, ਜਿਨ੍ਹਾਂ ਨੇ ਮੈਨੂੰ ਦੱਸਤਾ ਕੱਟਾ ਨਹੀਂ ਡਿੰਗਣ ਡਿਆ, ਅੰਕਲ ਰੋਣ ਡਏ ਆ।
ਨਹੀਂ ਜੀ, ਉਹ ਰਿਆਜ਼ ਕਰਨ ਡਏ ਸੀ।
ਰੋਣ ਦਾ?
ਨਹੀਂ, ਗਾਉਣ ਦਾ।
ਫਿਰ ਨਾ ਬੰਦ ਕਰਾਓ।
ਕੀ?
ਜਾਂ ਤੇ ਉਹਨਾਂ ਦੀ ਰੋਣ ਦੀ, ਸੌਰੀ, ਗਾਉਣ ਦੀ ਬਿਮਾਰੀ ਤੇ ਜਾਂ ਤੇ ਆਪਣੇ ਘਰ ਦੀ ਹਰ ਬੂਏ ਬਾਰੀ।
ਓਹੋ, ਬੰਦ ਕਰੋ ਆਪਣਾ ਰੋਣਾ।
ਉਹ ਰੋਣਾ? ਉਹ ਤੈਨੂੰ ਮੇਰਾ ਗਾਣਾ ਰੋਣਾ ਲੱਗਣ ਡਿਆ?
ਮੈਨੂੰ ਨਹੀਂ, ਉਹ ਨਵੀਂ ਆਈ ਗਵਾਂਢਣ ਨੂੰ ਵੀ ਲੱਗਣ ਡਿਆ।
ਅੱਛਾ, ਗੁਆਂਢੀ ਨੂੰ ਵੀ ਲੱਗਣ ਡਿਆ। ਉਹ ਵਾਹ ਉਸਤਾਦ ਜੀ ਵਾਹ, ਜਿਹੜੀ ਤੁਸੀਂ ਮੈਨੂੰ ਸਿੱਖਿਆ ਦਿੱਤੀ ਨਾ, ਅੱਜ ਕੰਮ ਆ ਗਈ।
ਤੁਹਾਡਾ ਉਸਤਾਦ ਵੀ ਏਦਾਂ ਹੀ ਰੋਂਦਾ ਸੀ?
ਉਹ ਰੋਂਦੇ ਨਹੀਂ, ਗਾਉਂਦੇ ਸੀ। ਜਦੋਂ ਸਾਡੇ ਉਸਤਾਦ ਜੀ ਬਿਰਹਾਂ ਦਾ ਰਾਗ ਗਾਉਂਦੇ ਸੀ ਨਾ, ਤੇ ਦਰਸ਼ਕਾਂ ਨੂੰ ਐਉਂ ਲੱਗਦਾ ਸੀ ਜਿੱਦਾਂ ਉਹ ਰੋਣ ਡੇ। ਤੇ ਅੱਜ ਜਦੋਂ ਮੈਂ ਉਹੀ ਰਾਗ ਆਪ ਗਾਇਆ ਤੇ ਸਾਡੀ ਨਵੀਂ ਗੁਆਂਢਣ ਨੂੰ ਵੀ ਲੱਗਾ ਜਿੱਦਾਂ ਮੈਂ ਰੋਣ ਡਿਆ ਹੁੰਨਾ। ਮੈਨੂੰ ਲੱਗਦਾ ਸਾਡੀ ਜਿਹੜੀ ਨਵੀਂ ਗੁਆਂਢਣ ਆਈ ਹੈ ਨਾ, ਉਹ ਵੀ ਸੰਗੀਤ ਪ੍ਰੇਮੀ ਹੈ। ਤੂੰ ਮੇਰਾ ਮੂੰਹ ਕੀ ਵੇਖਣ ਡਈ ਹੈ? ਜਾ ਉਹਨਾਂ ਨੂੰ ਜਾ ਕੇ ਲਿਆ, ਇੱਥੇ ਬਿਠਾਈਏ, ਨਾਲੇ ਉਹਨਾਂ ਨੂੰ ਸੰਗੀਤ ਸੁਣਾਈਏ ਤੇ ਨਾਲੇ ਇੱਕ ਮਿੱਠਾ ਜਿਹਾ ਚਾਹ ਦਾ ਕੱਪ ਪਿਆਈਏ।
ਤੇ ਨਾਲੇ ਦੋਵੇਂ ਰਲ ਕੇ ਜੁੱਤੀਆਂ ਖਾਈਏ।
ਉਹ ਜੁੱਤੀਆਂ ਖਾਣ ਵਾਲੀ ਕਿਹੜੀ ਗੱਲ ਆ? ਮੈਂ ਕਿ ਉਹਨਾਂ ਦਾ ਸਿਰ ਪਾੜਤਾ?
ਸਿਰ ਤੇ ਨਹੀਂ ਪਾੜਿਆ, ਉਹਨਾਂ ਦੇ ਕੰਨ ਤੇ ਪਾੜੇ ਆ ਨਾ।
ਤੇ ਮੈਂ ਉਹਨਾਂ ਦੇ ਕੰਨਾਂ ਅੱਗੇ ਪਟਾਕੇ ਚਲਾਏ ਆ?
ਤੁਹਾਡੇ ਸੁਰ ਕਿਤੇ ਪਟਾਕਿਆਂ ਨੂੰ ਘੱਟ ਆ?
ਉਹ ਤਾਈਓ ਤੇ ਮੈਂ ਤੈਨੂੰ ਕਹਿਣਾ, ਇੱਕ ਵਾਰੀ ਮੇਰੀ ਐਲਬਮ ਆ ਲੈਣ ਦੇ, ਸਾਰੀ ਮਾਰਕੀਟ 'ਚ ਪਟਾਕੇ ਪਾ ਦੂੰ, ਪਟਾਕੇ।
ਵੀਹ ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਵਿਆਹ ਵਾਲੀ ਐਲਬਮ ਤੇ ਅਜੇ ਤੱਕ ਆਈ ਨਹੀਂ।
ਓਹੋ, ਇੱਕ ਵਾਰੀ ਮੇਰਾ ਪ੍ਰੋਗਰਾਮ ਲੱਗ ਲੈਣ ਦੇ, ਤੇਰੀ ਵਿਆਹ ਦੀ ਐਲਬਮ ਵੀ ਆ ਜੂ।
ਹੂੰ, ਪ੍ਰੋਗਰਾਮ ਲੱਗ ਲੈਂਦੇ, ਪ੍ਰੋਗਰਾਮਾਂ 'ਚ ਬੜੇ ਤੁਸੀਂ ਨੋਟ ਲੈ ਕੇ ਆਉਣੇ ਆ। ਯਾਦ ਕਰੋ, ਪਿਛਲੇ ਪ੍ਰੋਗਰਾਮ 'ਚ ਦਰਸ਼ਕਾਂ ਨੇ ਤੁਹਾਨੂੰ ਟਮਾਟਰ ਦਿੱਤੇ ਸੀ, ਟਮਾਟਰ, ਉਹ ਵੀ ਤੁਹਾਡੇ ਹੱਥ 'ਚ ਨਹੀਂ ਫੜਾਏ, ਤੁਹਾਡੇ ਮੂੰਹ ਤੇ ਮਾਰੇ ਸੀ, ਤੁਹਾਡੇ ਮੂੰਹ ਤੇ।
ਉਦੋਂ ਟਮਾਟਰ ਵੀ ਤਾਂ ਚਾਰ ਸੌ ਰੁਪਏ ਕਿਲੋ ਸੀ ਨਾ, ਦਰਸ਼ਕਾਂ ਕੋ ਮਹਿੰਗੀ ਚੀਜ਼ ਹੀ ਮਾਰੀ ਨਾ।
ਹੁਣ ਤੇ ਵੀਹ ਰੁਪਏ ਕਿਲੋ ਆ ਨਾ, ਜਾਓ ਜਾ ਕੇ ਲੈ ਆਓ।
ਉਹ ਲੈ ਤੇ ਆਵਾਂ, ਪਰ ਕਲਾਕਾਰਾਂ ਦੀ ਜੇਬਾਂ 'ਚ ਤੇ ਵੀਹ ਰੁਪਏ ਵੀ ਹੈ ਨਹੀਂ।
ਹਾਂ, ਗੱਲਾਂ ਕਰਦੇ ਸਟਾਰ ਬਣਦੀਆਂ ਤੇ ਜੇਬ 'ਚ ਵੀਹ ਰੁਪਏ ਵੀ ਨਹੀਂ ਆ।
ਉਹ ਇਹਨੂੰ ਤਾਂ ਕਹਿੰਦੀ ਆ ਸਟਰਗਲ, ਤੇ ਸਟਰਗਲ ਹੀ ਕਲਾਕਾਰਾਂ ਦੀ ਜ਼ਿੰਦਗੀ ਦਾ ਹਿੱਸਾ ਹੁੰਦੇ ਆ।
ਹਾਂ, ਸਟਰਗਲ ਕਲਾਕਾਰਾਂ ਦੀ ਜ਼ਿੰਦਗੀ ਦਾ ਹਿੱਸਾ ਹੁੰਦੀ ਆ, ਸਾਰੀ ਜ਼ਿੰਦਗੀ ਸਟਰਗਲ ਨਹੀਂ ਹੁੰਦੀ।
ਉਹ ਜਿੰਨੀ ਵੱਡੀ ਸਟਰਗਲ, ਉਨਾ ਹੀ ਵੱਡਾ ਕਲਾਕਾਰ।
ਮੇਰੇ ਹਿਸਾਬ ਨਾਲ ਨਾ ਜਿੰਨੀ ਵੱਡੀ ਸਟਰਗਲ ਓਨਾ ਵੱਡਾ ਬੰਦਾ ਬੇਕਾਰ, ਤੁਹਾਡੇ ਵਾਂਗੂ। ਆਹ ਲਓ ਫੜੋ ਪੈਸੇ ਤੇ ਜਾ ਕੇ ਲੈ ਕੇ ਆਓ।
ਵਾਹ ਓਏ ਵਾਹ, ਉਹ ਜਿੰਨਾ ਤੱਕ ਮੇਰੇ ਸਾਲੇ ਮੇਰੇ ਨਾਲ ਆ ਨਾ, ਮੈਂ ਨਹੀਂ ਭੁੱਖਾ ਮਰਦਾ।
ਤੁਸੀਂ ਤਾਂ ਨਹੀਂ ਭੁੱਖੇ ਮਰਦੇ, ਪਰ ਉਹ ਭੁੱਖੇ ਜ਼ਰੂਰ ਮਰ ਜਾਣਗੇ। ਘਰ ਉਹਨਾਂ ਨੇ ਦਿੱਤਾ, ਗੱਡੀ ਉਹਨਾਂ ਨੇ ਲੈ ਕੇ ਦਿੱਤੀ, ਮੋਪੜ ਉਹਨਾਂ ਨੇ ਦਿੱਤੀ, ਹਰ ਮਹੀਨੇ ਘਰ ਦਾ ਰਾਸ਼ਨ ਉਹ ਪਾਉਣ ਡਏ ਆ।
ਯਾਰ ਗੱਲ ਸੁਣ, ਜਿੱਥੇ ਉਹਨਾਂ ਇੰਨਾ ਕੁਝ ਕੀਤਾ, ਇੱਕ ਅਹਿਸਾਨ ਮੇਰੇ ਉੱਤੇ ਹੋਰ ਕਰ ਦੇਣ, ਪੰਜ ਲੱਖ ਰੁਪਈਆ ਮੇਰੇ ਉੱਤੇ ਲਾ ਦੇਣ ਤੇ ਮੇਰੀ ਐਲਬਮ ਕਢਾ ਦੇਣ, ਮੈਂ ਸਾਰੇ ਹੀ ਕਰਜ਼ੇ ਲਾਹ ਦੂੰ ਉਹਨਾਂ ਦੇ।
ਉਹ ਕਰਜ਼ਿਆਂ ਨੂੰ ਮਾਰੋ ਗੋਲੀ, ਤੇ ਅਗਲੇ ਮਹੀਨੇ ਮੇਰੀ ਭਤੀਜੀ ਦਾ ਵਿਆਹ ਵਾ, ਉਹਨੂੰ ਇੱਕ ਅਲਮਾਰੀ ਲੈ ਦਿਓ, ਤੁਹਾਡੇ ਵਾਸਤੇ ਤੇ ਉਹ ਬੜੀ ਵੱਡੀ ਗੱਲ ਹੋਊਗੀ।
ਅਲਮਾਰੀ ਦੇ ਦਿਓ।
ਕਿੱਦਾਂ ਚੱਲ ਪਏ ਹੁਣ? ਪੈ ਗਈਆਂ ਮੂੰਹ 'ਚ ਘੁੰਗਣੀਆਂ, ਕਿੱਥੇ ਗਏ ਤੁਹਾਡੇ ਮੂੰਹ ਦੇ ਪਟਾਕੇ?
ਉਹ ਦੱਸ ਓਏ ਚੇਲਾ ਸਾਹਿਬ, ਚੱਲ ਚੱਲ ਕਿਤੇ ਬੱਸ ਹੋ ਗਈ ਓਏ, ਥੱਕ ਗਏ, ਇਹ ਤੇ ਗੋਡੇ ਰਹਿ ਗਏ ਮੇਰੇ ਤੇ, ਤੇ ਬੋਣੀ ਤੱਕ ਨਹੀਂ ਹੋਈ ਸਵੇਰ ਦੀ।
ਹਾਂਜੀ ਬਾਬਾ ਜੀ। ਥੱਕ ਗਏ ਬਾਬਾ ਜੀ। ਬਹੁਤ।
ਚੇਲਿਆ ਕੋਈ ਮਾਰ ਝਾਤੀ, ਕੋਈ ਕਬੂਤਰ ਦੀ ਫਸਿਆ ਸਵੇਰ ਦਾ।
ਬਾਬਾ ਜੀ। ਹਾਂਜੀ, ਕਿੱਥੇ ਆ, ਕਿੱਥੇ ਆ ਕਬੂਤਰ?
ਕਬੂਤਰ ਆ ਗਏ ਨੇ ਕਾਬੂ। ਉਹ ਦੇਖੋ ਚਿੱਟਾ ਕਬੂਤਰ ਉੱਡਦਾ ਹੀ ਆਉਂਦਾ, ਉਡਾਰੀਆਂ ਮਾਰਦਾ ਆਉਂਦਾ, ਕਰ ਲੋ ਕਾਬੂ ਬਾਬਾ।
ਓਹੋ ਹੋ, ਚੱਲ ਚੱਲ, ਤੂੰ ਆਪਣਾ ਕੰਮ ਕਰ, ਨੰਬਰ ਡਾਇਲ ਕਰ, ਤੂੰ ਨੰਬਰ ਡਾਇਲ ਕਰ ਬਾਬਿਆਂ ਨੂੰ, ਚੱਲ ਚੱਲ। ਹਾਏ ਓ ਰੁਕ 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 ਭਗਤਾ ਰੁਕ। ਇਹ ਭਗਤਾ ਬਿਮਾਰੀ ਕਿੱਦਾਂ ਚੁੱਕਦੀ ਓ, ਮੈਨੂੰ ਚੁੱਕਣ ਦੀ ਜਾਚ ਨਹੀਂ। ਕਿ ਸੱਜਣ ਦਾ ਫੋਨ ਆ ਰਿਹਾ।
ਲਓ ਬਾਬਾ ਜੀ,
ਇਹ ਭਗਤਾ ਨੂੰ ਹੈਂਡ ਫ੍ਰੀ ਵੀ ਕਰ ਦੇ।
ਇਹ ਆ ਲਓ ਬਾਬਾ ਜੀ,
ਹੈਲੋ
ਹੈਲੋ ਬਾਬਾ ਜੀ,
ਹਾਂਜੀ ਓ ਜੀਤੇ ਰਹੋ ਬੱਚਾ, ਜੀਤੇ ਰਹੋ।
ਬਾਬਾ ਜੀ ਪੈਰੀ ਪਏ
ਬਾਬਾ ਜੀ ਕਿੱਥੇ ਹੋ?
ਤੁਸੀਂ?
ਬਾਬਾ ਜੀ ਉਰੇ ਬਹੁਤ ਬਿਜ਼ੀ ਨਾ ਬੱਚਾ ਤੂੰ।
ਬਾਬਾ ਜੀ ਮੈਂ ਬਹੁਤ ਖੁਸ਼ ਹਾਂ, ਜਿਹੜਾ ਤੁਸੀਂ ਲਾਟਰੀ ਦਾ ਨੰਬਰ ਦਿੱਤਾ ਸੀ ਨਾ, ਮੇਰੀ ਲਾਟਰੀ ਨਿਕਲ ਗਈ ਬਾਬਾ ਜੀ, ਮੈਂ ਕਰੋੜਪਤੀ ਬਣ ਗਿਆ ਬਾਬਾ ਜੀ।
ਉਹ ਬੱਚਾ, ਉਹ ਤੇ ਨੰਬਰ ਲੱਗਣਾ ਹੀ ਲੱਗਣਾ ਸੀ, ਕਰੋੜਪਤੀ ਤੂੰ ਬਣਨਾ ਹੀ ਬਣਨਾ ਸੀ।
ਹਾਂ ਬਾਬਾ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਵਾਂ, ਕਿੱਥੇ ਹੋ ਤੁਸੀਂ?
ਬਾਬੇ ਹੋਰ ਨੰਬਰ ਦੇਣ ਤੇ ਲਾਟਰੀ ਨਾ ਲੱਗੇ, ਇਹ ਤਾਂ ਹੋ ਹੀ ਨਹੀਂ ਸਕਦਾ ਬੱਚਾ।
ਧੰਨਵਾਦ ਧੰਨਵਾਦ ਬਾਬਾ ਜੀ, ਕਿੱਥੇ ਹੋ ਤੁਸੀਂ? ਮੈਂ ਮਿਲਣਾ ਚਾਹੁੰਦਾ
ਬੱਚਾ ਬਾਬੇ ਹੋਰੇ ਬਹੁਤ ਬਿਜ਼ੀ ਆ, ਬਾਬਿਆਂ ਕੋਲ ਟਾਈਮ ਨਹੀਂ ਹੈਗਾ। ਇਹ ਭਗਤਾ ਬੰਦ ਕਰ ਇਹਨੂੰ, ਕਰ ਬੰਦ, ਉਹ ਬੰਦ ਕਰ ਇਹਨੂੰ ਭਗਤਾ,
ਬਾਬਾ ਜੀ, ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦਾ ਵਾਂ।
ਆ ਲਓ ਬਾਬਾ ਜੀ, ਲਓ
ਬੰਦ ਕਰ ਬਿੱਲੇ।
ਬਾਬਾ ਜੀ। ਇੱਕ ਮਿੰਟ, ਕੋਣ ਮੇਰੀ ਗੱਲ ਸੁਣਿਓ ਬਾਬਾ ਜੀ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਹਾਂਜੀ ਹਾਂਜੀ।
ਉਹ ਮੇਰੇ ਤੇ ਮਿਹਰ ਕਰ ਦਿਓ ਬਾਬਾ ਜੀ, ਮੈਨੂੰ ਵੀ ਕਰੋੜਪਤੀ ਬਣਾ ਦਿਓ ਬਾਬਾ ਜੀ।
ਓਏ ਹੋਏ ਹੋਏ, ਸਾਰੀ ਦੁਨੀਆ ਬੱਚਾ ਕਰੋੜਪਤੀ ਬਣਨ ਫਿਰਨ ਡਈ ਆ।
ਬਾਬਾ ਜੀ ਮੈਂ ਕਰੋੜਪਤੀ ਨਹੀਂ, ਮੈਂ ਬਣਨਾ ਸਟਾਰ।
ਹਾਂ, ਓ ਹੋ ਹੋ, ਤੇਰੇ ਤੇ ਬੱਚਾ ਮੱਥੇ ਤੇ ਪਹਿਲਾਂ ਹੀ ਸਟਾਰ ਲਿਖਿਆ।
ਬਾਬਾ ਜੀ ਪਰ ਸਟਾਰ ਬਣਨ ਲਈ ਮਾਇਆ ਚਾਹੀਦੀ, ਮਾਇਆ।
ਮਾਇਆ ਲੈਣ ਵਾਸਤੇ ਮਾਇਆ ਦੇਣੇ ਪੈਂਦੀ ਹੈ ਬੱਚਾ, ਮਾਇਆ ਦੇਣੇ ਪੈਂਦੀ ਹੈ ਬੱਚਾ।
ਬਾਬਾ ਜੀ ਕਿੰਨੀ?
ਤੇਰੇ ਜੇਬ ਵਿੱਚ ਆ ਜਿੰਨੀ ਸੋਚੀ ਕੀ ਜਾਨਾ।
ਬਾਬਾ ਜੀ ਮੈਂ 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 ਦੀ ਸਬਜ਼ੀ ਸਬਜ਼ੀ ਲਿਆਉਣੀ ਬਾਬਾ ਜੀ।
ਉਹ ਬੱਚਾ, ਮੈਂ ਤੈਨੂੰ ਸਟਾਰ ਬਣਾਉਣ ਨੂੰ ਫਿਰਨ ਡਿਆ, ਤੂੰ ਸਬਜ਼ੀ ਦੇ ਚੱਕਰ ਚ ਉਲਝਿਆ ਜਾ।
ਬਾਬਾ ਜੀ ਇੱਕ ਮਿੰਟ, ਉਹ ਮੇਰੀ ਉਹ ਬਾਬਾ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ, ਉਹ ਨੰਬਰ ਤੇ ਦੇ ਦਿਓ
ਨੰਬਰ ਕਿਹੜਾ ਨੰਬਰ ਬੱਚਾ?
ਬਾਬਾ, ਲਾਟਰੀ ਦਾ ਨੰਬਰ।
ਅੱਛਾ, ਲਾਟਰੀ ਨੰਬਰ, ਲਾਟਰੀ ਨੰਬਰ ਬੱਚਾ ਤੂੰ ਮੈਨੂੰ ਦੱਸ, ਤੈਨੂੰ ਸੰਘਰਸ਼ ਕਰਦੇ ਕਿੰਨੇ ਦੇਰ ਹੋ ਗਈ ਹੈ?
ਹਾਂ, ਮੈਨੂੰ ਬਾਬਾ ਸੰਘਰਸ਼ ਕਰਦੇ ਆ ਪੈਂਤੀ ਸਾਲ ਹੋ ਗਏ।
ਪੈਂਤੀ ਸਾਲ। ਪੈਂਤੀ ਸਾਲ ਮਤਲਬ ਪੈਂਤੀ, ਤੀਹ ਤੇ ਪੰਜ ਪੈਂਤੀ, ਤਿੰਨ ਤੇ ਪੰਜ ਅੱਠ, ਤੇ ਸਟਾਰ ਬਣ ਕੇ ਤੂੰ ਕਰੇਗਾ ਭਗਤਾ ਦੁਨੀਆ ਦਾ ਇਕੱਠ।
ਹਾਂਜੀ ਬਾਬਾ ਜੀ।
ਭਗਤਾ ਜਿਸ ਲਾਟਰੀ ਨੰਬਰ ਲਾਸਟ ਅੱਠ ਹੋਏ ਨਾ, ਉਹ ਲਾਟਰੀ ਪਾਲਾ, ਤੂੰ ਸਟਾਰ ਬਣਿਆ ਹੀ ਬਣਿਆ।
ਉਹ ਜ਼ਿਆਦਾ ਕਰ ਬਾਬਾ ਜੀ, ਉਹ ਵੀ ਕਾਲੇ ਉਹ ਬਾਬਾ ਜੀ ਜਦੋਂ ਮੈਂ ਬਣ ਜਾਣਾ ਸਟਾਰ ਤੇ ਮੈਂ ਤੁਹਾਡੀ ਕੈਸਟ ਕਢਾਉਣੀ ਆ, ਤੁਹਾਡੀ ਜੈ ਜੈਕਾਰ ਕਰਨੀ ਆ।
ਹੁਣ ਕੀ ਰਹਿ ਗਿਆ? ਹਾਂਜੀ ਹਾਂਜੀ ਹਾਂਜੀ। ਅੱਛਾ, ਮੇਰਾ ਨਾਮ, ਮੇਰਾ ਨਾਮ ਹੈ ਬੱਚਾ ਬਾਬਾ ਬੰਪਰ।
ਆਪਣਾ ਨਾਂ ਤੇ ਦੱਸ ਦਿਓ। ਬਾਬਾ ਬੰਪਰ, ਉਹ ਬਾਬਾ ਬੰਪਰ ਦੀ ਜੈ ਜੈਕਾਰ। ਜੇਪੀ ਬਣੂ ਹੁਣ ਸਟਾਰ। ਉਹ ਸਟਾਰ ਕਿੱਦਾਂ ਬਣਨਾ, ਪੈਸੇ ਤੇ ਸਾਰੇ ਬਾਬਾ ਲੈ ਗਿਆ। ਉਹ ਬਾਬਾ ਜੀ ਇੱਕ ਮਿੰਟ ਗੱਲ ਸੁਣਿਓ, ਮੇਰੀ ਗੱਲ ਤੇ ਸੁਣ ਜੋ।
ਉਹ ਭਗਤਾ ਹੁਣ ਕੀ ਰਹਿ ਗਿਆ ਤੇਰਾ?
ਉਹ ਬਾਬਾ ਜੀ ਪੈਸੇ ਪੈਸੇ ਤਾਂ ਤੁਸੀਂ ਸਾਰੇ ਲੈ ਲਏ, ਉਹੀ ਪੰਜ ਸੌ ਦਾ ਮੇਰੇ ਕੋਲ ਨੋਟ ਹੀ, ਮੈਂ ਲਾਟਰੀ ਕਾਹਦੀ ਪਾਉਣੀ ਆ?
ਤੂੰ ਦਿੱਤੇ ਬਹੁਤ ਜ਼ਿਆਦਾ ਭਗਤਾ, ਜਿਹੜਾ ਤੇਰਾ ਹੋਰ ਮੰਗਣ ਡਿਆ ਤੂੰ ਲੈ ਕੇ
ਬਾਬਾ ਲਾਟਰੀ ਪਾਉਂਗਾ ਤੇ ਸਟਾਰ ਬਣੂੰਗਾ ਨਾ। ਲਾ ਆਹੋ ਦੇ ਦੇ ਬਾਬਾ।
ਲੈ ਤੇ ਜੋ ਕਿ ਤੈਨੂੰ ਮੈਂ ਬੱਚਾ ਦੇ ਦਿੰਦਾ, ਕਿਤੇ ਸਾਰੇ ਨਾ ਵਾਪਸ ਮੰਗ ਲਈ।
ਉਹ ਨਹੀਂ ਨਹੀਂ ਬਾਬਾ, ਲਾਟਰੀ ਜੋਗੇ ਦੇ ਦੇ।
ਇਹ ਸੌ ਰੁਪਏ ਲੈ ਲਾ ਯਾਰ ਤੂੰ।
ਲੈ ਬਾਬਾ ਮੈਂ
ਬਾਬੇ ਦੇ ਭੁੱਖੇ ਆ ਹੀ ਆਹੀ ਕਲਾਕਾਰ ਲੱਗਦਾ, ਬਾਬੇ ਨਾਲੋਂ ਵੀ ਜ਼ਿਆਦਾ ਭੁੱਖੇ ਆ।
ਭਾਈ ਲਾਟਰੀ ਪਾਉਣੀ ਸੀ ਭਾਜੀ, ਆਹ ਕਿੰਨੇ ਵਾਲੀ ਜੇ?
ਲਾਟਰੀ ਇਹ ਭਾਜੀ ਪੰਜਾਹ ਲੱਖ ਦੀ ਹੈ।
ਨਹੀਂ, ਪੰਜਾਹ ਥੋੜਾ, ਇਹ ਤੋਂ ਵੱਡੀ ਕੋਈ?
ਇਸ ਤੋਂ ਵੱਡੀ ਆ ਹੁੰਦੀ ਜੇ ਡੇਢ ਕਰੋੜ।
ਡੇਢ ਕਰੋੜ ਨਾਲ ਪੈਲਸ ਦਾ ਤੇ ਦੂਜਾ ਨਹੀਂ ਭਾਜੀ, ਹੋਰ ਵੱਡੀ ਦੱਸੋ ਕੋਈ।
ਹੋਰ ਵੱਡੀ ਭਾਜੀ ਫਿਰ ਆ ਤਿੰਨ ਕਰੋੜ ਹੈਗਾ ਜੇ।
ਤਿੰਨ ਕਰੋੜ?
ਹਾਂਜੀ,
ਤਿੰਨ ਵੈ ਠੀਕ ਹੈ, ਨਹੀਂ ਪਰ ਹੋਰ ਵੱਡੀ ਹੈਗੀ ਇਹਦੇ ਨਾਲ ਕੋਈ?
ਉਸ ਤੋਂ ਵੱਡੀ ਗਿਆਰਾਂ ਕਰੋੜ ਦੀ ਹੈਗੀ ਜੇ ਭਾਜੀ।
ਗਿਆਰਾਂ ਕਰੋੜ ਇਹਦੇ ਨਾਲ ਸਰਨਾ।
ਠੀਕ,
ਭਾਜੀ ਇੰਜ ਕਰੋ, ਆਹ ਦੇ ਦਿਓ ਗਿਆਰਾਂ ਕਰੋੜ ਵਾਲੀ।
ਲਓ ਜੀ।
ਪਰ ਮੇਰੀ ਇੱਕ ਗੱਲ ਸੁਣਿਓ, ਬਾਬੇ ਨੇ ਤੇ ਕਿਹਾ ਸੀ ਯਾਰ ਤਿੰਨ ਤੇ ਪੰਜ ਅੱਠ, ਅੱਠ ਨੰਬਰ ਵਾਲੀ ਦਿਓ।
ਹਾਂਜੀ ਭਾਜੀ, ਇਹ ਲਓ ਭਾਜੀ ਅੱਠ ਨੰਬਰ ਲਓ ਜੀ ਤੁਸੀਂ, ਲਓ ਜੀ ਅੱਠ ਨੰਬਰ।
ਹਾਂ, ਅੱਠ ਨੰਬਰ। ਭਾਜੀ ਨਿਕਲਣੀ ਕਿੱਦਣ ਜੇ?
ਇਹ ਨਿਕਲਣੀ ਭਾਜੀ ਬੁੱਧਵਾਰ ਸਤਾਈ ਤਰੀਕ ਨੂੰ।
ਬੁੱਧਵਾਰ ਸਤਾਈ ਤਰੀਕ ਨੂੰ, ਵਾਰ ਤੇ ਠੀਕ ਆ। ਭਾਜੀ ਕਿੰਨੇ ਪੈਸੇ ਇਹਦੇ?
ਇਹ ਭਾਜੀ ਪੰਜ ਸੌ ਦੀ ਜੇ।
ਪੰਜ ਸੌ। ਭਾਜੀ ਮੇਰੇ ਕੋਲ ਤੇ ਸੌ ਰੁਪਏ ਹੀ ਆ, ਆਹ ਸੌ ਰੁਪਈਆ ਰੱਖ ਲਓ, ਬਾਕੀ ਬੁੱਧਵਾਰ ਸਤਾਈ ਤਰੀਕ ਨੂੰ ਮੈਂ ਚਾਰ ਸੌ ਰੁਪਈਆ ਦੇ ਦੂੰਗਾ।
ਉਹ ਨਹੀਂ ਜੀ, ਏਦਾਂ ਨਹੀਂ ਹੁੰਦਾ। ਤੁਸੀਂ ਭਾਈ ਸੌ ਵਾਲੀ ਪਾ ਲਓ।
ਸੌ ਰੁਪਏ ਵਾਲੀ ਹੈਗੀ ਉਹ ਕਿਹੜੀ ਜੋ ਤੋਂ ਹੰਬਲਾ
ਹਾਂਜੀ, ਸੌ ਰੁਪਏ ਵਾਲੀ, ਸੌ ਰੁਪਏ ਵਾਲੀ ਆ ਹੈਗੀ ਪੱਚੀ ਲੱਖ ਦੀ।
ਨਹੀਂ, ਇਹਦੇ 'ਚ ਫਿਰ ਮੈਨੂੰ ਅੱਠ ਨੰਬਰ ਹੀ ਦਿਓ। ਪੱਚੀ ਨਾਲ ਸਾਰ ਲੈਨੇ ਆ, ਪੱਚੀ ਤੋਂ ਗਿਆਰਾਂ ਕਰੋੜ ਮੈਂ ਬਣਾ ਹੀ ਲੈਣਾ। ਅੱਠ ਨੰਬਰ ਵਾਲੀ ਕੱਢ ਕੇ ਦਿਓ।
ਲਓ ਜੀ।
ਚਲੋ ਭਾਜੀ ਸੌ ਰੁਪਈਆ, ਚੱਲ ਪੱਚੀ ਲੱਖ ਹੀ ਸੀ। ਭਾਜੀ ਇਹ ਨਿਕਲੂਗੀ ਜ਼ਰੂਰ ਨਾ?
ਭਾਈ ਮੈਂ ਕੋਈ ਬਾਬਾ ਥੋੜੀ ਹੈ।
ਉਹ ਚੱਲ ਤੁਸੀਂ ਤੇ ਬਾਬੇ ਨਹੀਂ, ਪਰ ਬਾਬੇ ਨੇ ਮੈਨੂੰ ਦੱਸਿਆ ਸੀ ਕਿ ਅੱਠ ਨੰਬਰ ਪਾਲੀ ਤੇ ਨਿਕਲ ਜਾਣੀ ਆ। ਚੰਗਾ ਭਾਜੀ ਕੋਈ ਗੱਲ ਨਹੀਂ, ਮੈਂ ਹੁਣ ਸਤਾਈ ਤਰੀਕ ਨੂੰ ਆਉਂਗਾ ਬੁੱਧਵਾਰ, ਪੱਚੀ ਲੱਖ ਰੁਪਈਆ ਲੈਣ।
ਚੰਗਾ ਠੀਕ।
ਹਾਂਜੀ ਸ਼ਾਹ ਜੀ, ਕਿੰਨੇ ਜਨਾਬ?
ਆ ਟਮਾਟਰ ਪਾ। ਉਹ ਤਾਂ ਕਹਿੰਦੀ ਵੀਹ ਰੁਪਏ ਕਿਲੋ, ਦੋ ਕਿਲੋ ਪਾ ਦੇ ਟਮਾਟਰ।
ਆ ਦੋ ਕਿਲੋ ਪਾ ਯਾਰ, ਕਿਲੋ ਬੈਂਗਣ ਪਾ ਦੇ।
ਆ ਬੈਂਗਣ ਪਾ ਦੇ ਕਿਲੋ, ਤੇ ਕਿਲੋ ਪਾ ਦੇ ਤੋਰੀ, ਤੇ ਭਿੰਡੀ ਤੋਰੀ ਵੀ ਪਾ ਦੇ ਕਿਲੋ, ਤੇ ਅਦਰਕ ਵੀ ਪਾ ਦੇ ਯਾਰ ਦੋ ਕਿਲੋ, ਤੇ ਮਿਰਚਾਂ ਆਪਣੇ ਕੋਲੋਂ ਪਾ ਦੀ, ਨਹੀਂ ਤੇ ਅੱਧਾ ਕਿਲੋ ਵੀ ਪਾ ਦੇ।
ਠੀਕ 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 ਆ, ਪਾ ਦੇ ਪਾ ਦੇ ਮਿੰਟ ਮਿੰਟ ਕਾਕਾ। ਤੁਹਾਡੇ ਬਣੇ ਜੀ ਸਾਢੇ ਸੱਤ ਸੌ ਰੁਪਈਆ ਜੀ।
ਪੈਸੇ ਮਿਲਣਗੇ ਤੈਨੂੰ ਬੁੱਧਵਾਰ ਸਤਾਈ ਤਰੀਕ ਨੂੰ।
ਓਏ ਉਹ ਕਿੱਥੇ ਗਿਆ ਓਏ? ਉਹ ਫੜੀ ਉਹ ਫੜੀ ਇਹਨੂੰ। ਉਹ ਸਾਢੇ ਸੱਤ ਸੌ ਰੁਪਈਆ ਹੁਣ ਵੀ ਮਾਰ ਕੇ ਚੱਲ ਗਿਆ, ਪਿਛਲਾ ਵੀ ਦੋ ਹਜ਼ਾਰ ਰੁਪਈਆ ਰਹਿੰਦਾ ਸੀ। ਹੁਣ ਨਾ ਇਹਨੂੰ ਦੁਕਾਨ ਤੇ ਚੜ੍ਹਦਾ ਹੀ, ਤੈਨੂੰ ਮੈਂ ਦੱਸਦਾ ਹੀ।
ਕਵਲ।
ਹਾਂਜੀ।
ਉਹ ਕਿੱਥੇ ਆ?
ਡਰਾਇੰਗ ਰੂਮ ਚ ਆਜੋ, ਝਾੜੂ ਮਾਰਨ ਡਈ ਆ।
ਅੱਛਾ, ਡਰਾਇੰਗ ਰੂਮ 'ਚ ਆ?
ਹਾਂਜੀ।
ਅੱਛਾ, ਇੱਥੇ ਆ। ਲੈ ਫੜ ਸਬਜੀ ਆ, ਝਾੜੂ ਨੂੰ ਸੁੱਟ ਇੱਥੇ ਤੇ ਤਿਆਰ ਹੋ ਜਾ, ਬਾਜ਼ਾਰ ਜਾਣਾ ਈ।
ਬਾਜ਼ਾਰ ਕੀ ਲੈਣ ਜਾਣਾ?
ਉਹ ਤੂੰ ਕਹਿੰਦੀ ਨਹੀਂ ਤੇਰੀ ਭਤੀਜੀ ਨੂੰ ਅਲਮਾਰੀ ਲੈ ਕੇ ਦੇਣੀ ਆ?
ਅੱਜ ਹੀ ਲੈਣੀ ਆ?
ਉਹ ਨਹੀਂ, ਅੱਜ ਨਹੀਂ ਲੈਣੀ, ਅੱਜ ਕਰਾਂਗੇ ਪਸੰਦ, ਲੈਣੀ ਬੁੱਧਵਾਰ ਸਤਾਈ ਤਰੀਕ ਨੂੰ। ਨਾਲੇ ਮੇਰੀ ਇੱਕ ਗੱਲ ਸੁਣ, ਮੈਂ ਸੋਚਣ ਡਿਆ ਵਾਂ ਵੀ ਕੱਲੀ ਅਲਮਾਰੀ ਨਹੀਂ ਦੇਣੀ, ਉਹਨੂੰ ਲੀੜਾ ਲੱਤਾ ਵੀ ਬਣਾ ਕੇ ਦੇ ਦਈਏ।
ਹੂੰ ਉਹ ਵੀ ਅੱਜ ਹੀ ਲੈਣਾ?
ਨਹੀਂ, ਅੱਜ ਤੂੰ ਪਸੰਦ ਕਰ ਲੈਣਾ ਵਾ, ਲੈਣਾ ਅਸੀਂ ਬੁੱਧਵਾਰ ਸਤਾਈ ਤਰੀਕ ਨੂੰ ਹੀ ਆ।
ਅੱਛਾ। ਬੁੱਧਵਾਰ ਸਤਾਈ ਤਰੀਕ ਨੂੰ।
ਮੈਨੂੰ ਇੱਕ ਫੋਨ ਕਰਨਾ ਤੇ। ਹਾਂਜੀ ਭਾਜੀ, ਬੀ ਪਰਾਗ ਬੋਲਣ ਡੇ ਜੀ?
ਹਾਂਜੀ ਜੀ, ਬੀ ਪ੍ਰੈਕ ਬੋਲਦੇ ਜੀ, ਦੱਸੋ।
ਭਾਜੀ, ਇੱਕ ਸੈਡ ਸੌਂਗ ਕਰਨਾ ਹੀ, ਕਰ ਦੋਗੇ?
ਕਰ ਦਿਆਂਗੇ ਜੀ, ਦਸ ਲੱਖ ਰੁਪਏ ਸਾਨੂੰ ਐਡਵਾਂਸ ਪਾ ਦਿਓ।
ਦਸ ਲੱਖ ਭਾਜੀ ਮੈਂ ਅੱਜ ਤਾਂ ਨਹੀਂ ਪਾ ਸਕਦਾ, ਪਰ ਬੁੱਧਵਾਰ ਸਤਾਈ ਤਰੀਕ ਤੁਹਾਨੂੰ ਸਾਰੀ ਪੇਮੈਂਟ ਹੋ ਜਾਏਗੀ।
ਤੇ ਬੁੱਧਵਾਰ ਸਤਾਈ ਤਰੀਕ ਨੂੰ ਹੀ ਸਾਨੂੰ ਫੋਨ ਕਰਿਓ। ਰੱਖੋ ਥੱਲੇ।
ਕਮਾਲ ਆ ਬੰਦਾ ਯਾਰ, ਫੋਨ ਕੱਟਤਾ। ਓ ਯਾਰ, ਹੋਣ ਵਾਲੇ ਸਟਾਰ ਦਾ ਫੋਨ ਕੱਟਤਾ। ਚੱਲ ਕੋਈ ਗੱਲ ਨਹੀਂ।
ਬੁੱਧਵਾਰ ਸਤਾਈ ਤਰੀਕ ਨੂੰ ਕੀ ਆ, ਕੋਈ ਪ੍ਰੋਗਰਾਮ ਵਗੈਰਾ ਵਾ?
ਲੈ, ਆਹ ਗੱਲ ਮੈਨੂੰ ਬੜੀ ਵਧੀਆ ਯਾਦ ਆਈ ਓ, ਬੁੱਧਵਾਰ ਸਤਾਈ ਤਰੀਕ ਨੂੰ ਸ਼ਾਮ ਨੂੰ ਇੱਕ ਅਸੀਂ ਪ੍ਰੋਗਰਾਮ ਹੀ ਕਰਾਂਗੇ ਬੜਾ ਵਧੀਆ।
ਬੁੱਧਵਾਰ ਸਤਾਈ ਤਰੀਕ ਨੂੰ ਤੁਹਾਡੀ ਕਿਹੜੀ ਲਾਟਰੀ ਨਿਕਲਣੀ ਆ?
ਅੱਛਾ, ਬੁੱਧਵਾਰ ਸਤਾਈ ਤਰੀਕ ਨੂੰ ਆਹ ਵਾਲੀ ਲਾਟਰੀ ਨਿਕਲਣੀ ਆ।
ਇਹ ਲਾਟਰੀ ਨਿਕਲੂਗੀ ਵੀ?
ਆਹੋ ਨਿਕਲੂਗੀ, ਮੇਰੇ ਸਾਹਮਣੇ ਇੱਕ ਬੰਦੇ ਦੀ ਲਾਟਰੀ ਨਿਕਲੀ ਹੈ ਬਾਬੇ ਦੇ ਕਹਿਣ ਤੇ। ਉਹੀ ਬਾਬੇ ਦੇ ਕਹਿਣ ਤੇ ਮੈਂ ਲਾਟਰੀ ਪਾਈ ਆ ਅੱਠ ਨੰਬਰ ਵਾਲੀ। ਇਹ ਨਿਕਲਣੀ ਨਿਕਲਣੀ ਹੈ, ਤੈਨੂੰ ਮੈਂ ਦੱਸਦਾ। ਓਹੋ ਅੱਛਾ, ਆਪਾਂ ਪਾਰਟੀ ਤਿਆਰੀ ਵੀ ਕਰਨੀ ਆ। ਮੈਂ ਭਿੰਦੇ ਕੈਟਰਿੰਗ ਵਾਲੇ ਨੂੰ ਫੋਨ ਕਰ ਲੈਣਾ। ਹੈਲੋ, ਉਹ ਮੈਂ ਜੇਪੀ ਸਟਾਰ ਬੋਲ ਰਿਹਾ ਜੀ, ਭਿੰਦਾ ਕੈਟਰਿੰਗ ਜੀ। ਅਸੀਂ ਨਾ ਸਤਾਈ ਤਰੀਕ ਨੂੰ ਬੁੱਧਵਾਰ ਇੱਕ ਪ੍ਰੋਗਰਾਮ ਕਰਨਾ ਘਰੇ, ਤੇ ਤੁਸੀਂ ਘਰੇ ਆ ਜਾਓ। ਅੱਛਾ, ਆ ਰਹੇ ਜੇ? ਆ ਜਾਓ, ਆ ਜਾਓ ਫਿਰ, ਆ ਜਾਓ ਜੀ।
ਮੰਮੀ ਬੁਟੀਕ ਵਾਲੀ ਨੂੰ ਫੋਨ ਕਰਦੀ ਆ।
ਕਰ ਲਾ, ਕਰ ਲਾ।
ਹੈਲੋ, ਮਮਤਾ ਬੁਟੀਕ ਤੋਂ ਬੋਲਣ ਡਏ ਜੋ? ਹਾਂਜੀ, ਮੈਂ ਕਮਲ ਬੋਲਣ ਡਈ ਆ। ਮੈਨੂੰ ਨਾ ਤਿੰਨ ਸੂਟ ਸਵਾਉਣੇ ਆ ਮੈਂ ਤੁਹਾਡੇ ਕੋਲ ਐਮਰਜੈਂਸੀ 'ਚ, ਸਤਾਈ ਤਰੀਕ ਨੂੰ ਮੈਨੂੰ ਬੁੱਧਵਾਰ ਨੂੰ ਚਾਹੀਦੇ ਆ।
ਡਬਲ ਸਵਾਈ ਕੋਈ ਗੱਲ ਨਹੀਂ, ਪੈਸੇ ਦੀ ਚਿੰਤਾ ਨਾ ਕਰੋ ਤੁਸੀਂ, ਦੇ ਦਾਂਗੀ ਮੈਂ ਡਬਲ। ਤੇ ਮੈਨੂੰ ਸੂਟ ਉਹ ਜਿਹੜੇ ਪਿਛਲੇ ਹਫਤੇ ਤੁਸੀਂ ਕਿਰਨ ਦੇ ਸੂਟ ਨਹੀਂ ਸੀ ਤੇ ਜੰਮੂ ਵਾਲੀ ਮੇਰੀ ਸਹੇਲੀ ਦੇ ਦੋ, ਉਹਦੇ ਨਾਲ ਦੇ ਸੂਟ ਚਾਹੀਦੇ ਆ, ਬਿਲਕੁਲ ਸੇਮ ਟੂ ਸੇਮ ਉਦਾਂ ਦੇ ਹੀ ਸੀ ਕੇ ਦੇਣੇ, ਵਧੀਆ ਆ ਜੇ ਇੱਕਦਮ। ਹਾਂ, ਤੇ ਸਤਾਈ ਤਰੀਕ ਨੂੰ ਮੈਨੂੰ ਮਿਲ ਜਾਣੇ ਚਾਹੀਦੇ ਆ ਸ਼ਾਮ ਨੂੰ। ਹਾਂ, ਠੀਕ ਹੈ, ਠੀਕ ਹੈ ਜੀ, ਓਕੇ।
ਬੈਲ ਵੱਜੀ ਬਾਹਰ, ਮੈਂ ਦੇਖਦਾ ਕੌਣ ਆਇਆ ਹੈ।
ਵੇਖੋ ਵੇਖੋ ਤੁਸੀਂ।
ਆਹ ਹਾਂਜੀ, ਕੌਣ?
ਭਾਜੀ, ਜੀਪੀ ਸਟਾਰ ਦਾ ਘਰ ਇਹੋ ਹੀ ਹੈ?
ਆਹੋ, ਇਹੀ ਹੀ ਆ।
ਬਾਊ ਜੀ ਨੂੰ ਬੁਲਾ ਦਿਓ ਕਿ ਉਹ ਪਿੰਦਾ ਕੈਟਰਸ ਨੇ ਬੰਦਾ ਘੱਲਿਆ ਹੈ।
ਇੱਕ ਮਿੰਟ, ਉਹ ਕਿਹੜੇ ਬਾਊ ਜੀ ਓਏ?
ਬਾਊ ਜੀ, ਜੇਪੀ ਸਟਾਰ।
ਪਿਆ ਤੇਰੇ ਸਾਹਮਣੇ ਜੇਪੀ ਸਟਾਰ ਹੀ ਖੜਾ ਵਾ।
ਹੈਂ ਭਾਜੀ, ਤੁਹਾਡੀ ਤੇ ਚਮਕ ਹੀ ਨਹੀਂ ਹੈ।
ਉਹ ਸਟਾਰਾਂ ਦੀ ਚਮਕ ਰਾਤ ਨੂੰ ਹੁੰਦੀ ਆ, ਦਿਨੇ ਨਹੀਂ। ਇਹ ਤੂੰ ਕਹੇ ਤੇ ਫਿਰ ਤੈਨੂੰ ਮੈਂ ਦਿਨੇ ਤਾਰੇ ਦਿਖਾ ਦਿਆਂ।
ਉਹ ਨਹੀਂ ਨਹੀਂ ਭਾਜੀ, ਨਹੀਂ ਨਹੀਂ, ਮੈਨੂੰ ਮੇਰਾ ਕੰਮ ਲਿਖਾਓ।
ਆ ਗਿਆ ਨਾ ਲੈਣ ਤੇ, ਆ ਜਾ ਫਿਰ। ਉਹ ਭਿੰਦਾ ਬਾਊ ਤੇਰਾ ਕਿਤੇ ਬਾਹਰ ਗਿਆ ਜਿਹੜਾ ਤੈਨੂੰ ਭੇਜਤਾ?
ਨਹੀਂ, ਪਿੰਦਾ ਭਾਜੀ ਤੇ ਦਫ਼ਤਰ ਨਹੀਂ ਆ, ਛੋਟੇ ਮੋਟੇ ਕੰਮਾਂ ਵਾਸਤੇ ਮੈਨੂੰ ਭੇਜਦੇ ਆ।
ਉਹ ਛੋਟੇ ਮੋਟੇ ਕੰਮਾਂ ਲਈ?
ਮੇਰਾ ਮਤਲਬ ਵੱਡੇ ਛੋਟੇ ਕੰਮਾਂ ਵਾਸਤੇ ਮੈਨੂੰ ਭੇਜਦੇ ਆ।
ਅੱਛਾ ਅੱਛਾ।
ਇਹ ਕੌਣ ਆ?
ਇਹ ਕੈਟਰਿੰਗ ਵਾਲਾ, ਪਾਰਟੀ ਲਈ ਬੁਲਾਇਆ। ਲਿਖਾ ਲਾ ਹੁਣ ਸਮਾਨ ਜੋ ਜੋ ਬਣਾਉਣਾ।
ਠੀਕ ਆ, ਲਿਖੋ। ਸਭ ਤੋਂ ਪਹਿਲਾਂ ਲਿਖੋ ਸਤਾਈ ਤਰੀਕ ਦਿਨ ਬੁੱਧਵਾਰ ਨੂੰ ਡਿਨਰ ਪਾਰਟੀ।
ਸਤਾਈ ਤਰੀਕ ਦਿਨ ਬੁੱਧਵਾਰ ਡਿਨਰ ਪਾਰਟੀ। ਤੇ ਕਿਹੜੀ ਕਿਹੜੀ ਆਈਟਮ ਬਣਾਉਣਾ ਹੈਗਾ?
ਸਭ ਤੋਂ ਪਹਿਲਾਂ ਤੂੰ ਲਿਖ ਮਿੱਠੇ ਚੌਲ।
ਓਹੋ, ਮਿੱਠੇ ਚੌਲ ਭੰਡਾਰਾ ਕਰਨ ਲੱਗੇ ਇੱਥੇ। ਲਿਖੋ ਤੁਸੀਂ ਸ਼ਾਹੀ ਪਨੀਰ, ਮਿਕਸ ਵੈਜ ਔਰ ਦਾਲ ਮੱਖਣੀ।
ਓਹੋ, ਦਾਲ ਮੱਖਣੀ ਨੀ ਬਣਾਉਣੀ, ਮੇਰੇ ਸਿੰਗਰ ਕਲਾਕਾਰ ਯਾਰ ਆਉਣੇ ਆ, ਉਹਨਾਂ ਤਲਿਆ ਮਲਿਆ ਨਹੀਂ ਖਾਂਦੇ, ਮੱਖਣ ਘਿਓ ਨਹੀਂ ਖਾਂਦੇ।
ਉਹ ਜਾਣਦੀ ਆ ਮੈਂ ਤੁਹਾਡੇ ਚਾਰ ਕਲਾਕਾਰਾਂ ਨੂੰ, ਪੂਰੇ ਭੁੱਖ ਦੇ ਫੁੱਫੜ ਆ। ਪਿਛਲੇ ਸੰਡੇ ਨੂੰ ਆਈ, ਪੂਰੇ ਢਾਈ ਕਿਲੋ ਆਟੇ ਦੀਆਂ ਪੂਰੀਆਂ ਖਾ ਗਏ, ਡਕਾ ਤੱਕ ਨਹੀਂ ਮਾਰਿਆ।
ਓਹੋ ਯਾਰ, ਉਹ ਸਿੰਗਰ ਕਲਾਕਾਰ ਨਹੀਂ, ਸਾਜੀ ਸਾਜੀ ਢੋਲ ਢੋਲ ਕੇ ਵਜਾਉਂਦੇ ਸੀ, ਉਹਨਾਂ ਦਾ ਜ਼ੋਰ ਲੱਗਦਾ ਯਾਰ, ਉਹ ਖਾ ਗਏ।
ਭਾਜੀ, ਤੁਹਾਨੂੰ ਇੱਕ ਸਲਾਹ ਦਵਾਂ, ਜਿਹੜੇ ਤੁਹਾਡੇ ਗੈਸਟ ਹੋਣਗੇ ਉਹਨਾਂ ਵਾਸਤੇ ਦਾਲ ਮੱਖਣੀ ਅਤੇ ਜਿਹੜੇ ਤੁਹਾਡੇ ਕਲਾਕਾਰ ਦੋਸਤ ਹੋਣਗੇ ਉਹਨਾਂ ਵਾਸਤੇ ਸਾਦੀ ਦਾਲ ਬਣਾ ਦੇਣ।
ਆਹ ਗੱਲ ਕੀਤੀ ਉਹ ਪਤੇ ਦੀ, ਠੀਕ ਆ, ਆਹ ਗੱਲ ਵਧੀਆ, ਲਿਖ ਲਿਖ ਲਿਖ, ਆਹੀ ਗੱਲ ਲਿਖ।
ਭਾਜੀ, ਰੋਟੀ ਕਿਹੜੀ ਬਣਾਣੀ ਹੈ?
ਮੱਖਣ ਵਾਲੇ ਨਾਨ ਲਿਖ।
ਫੇਰ ਮੱਖਣ ਵਾਲੇ ਨਾਨ? ਉਹ ਯਾਰ, ਤੈਨੂੰ ਵੀਹ ਵਾਰੀ ਆਖਿਆ ਕਿ ਮੇਰੇ ਕਲਾਕਾਰ ਯਾਰਾਂ ਨੇ ਆਉਣਾ।
ਉਹ ਭਾਜੀ, ਕਲਾਕਾਰਾਂ ਵਾਸਤੇ ਸਾਦੀ ਰੋਟੀ ਬਣਾ ਲਾਂਗੇ।
ਹਾਂ, ਆਹ ਗੱਲ ਸਹੀ ਓ, ਇਹ ਚੀਜ਼ ਲਿਖ ਲਾ, ਇਹ ਲਿਖ।
ਅੱਛਾ ਅੱਛਾ, ਹੁਣ ਤੁਸੀਂ ਦੱਸੋ ਸਟਾਲ 'ਚ ਕੀ ਕੀ ਲਗਾਉਣਾ?
ਗੋਲ ਗੱਪੇ ਲਿਖ, ਗੋਲ ਗੱਪੇ।
ਯਾਰ ਫੇਰ ਗੋਲ ਗੱਪੇ? ਉਹ ਤੈਨੂੰ ਮੈਂ ਕਿਹਾ ਵਾ ਪਹਿਲਾਂ ਤੂੰ ਤਲੀਆਂ ਚੀਜ਼ਾਂ ਤੇ ਆ ਗਈ, ਹੁਣ ਖੱਟੀਆਂ ਮਿੱਠੀਆਂ ਤੇ ਆ ਗਈ। ਉਹ ਮੇਰੇ ਸਿੰਗਰ ਕਲਾਕਾਰਾਂ ਯਾਰਾਂ ਨੇ ਆਉਣਾ ਵਾ।
ਜੇ ਤੁਹਾਡੇ ਯਾਰਾਂ ਦੋਸਤਾਂ ਨੇ ਆਉਣਾ ਤੇ ਮੇਰੀਆਂ ਵੀ ਤਾਂ ਸਹੇਲੀਆਂ ਨੇ ਆਉਣਾ।
ਅੱਛਾ ਅੱਛਾ, ਮੈਨੂੰ ਯਾਦ ਆ ਗਿਆ, ਤੇਰੀਆਂ ਸਹੇਲੀਆਂ ਨੇ ਵੀ ਆਉਣਾ ਸੱਚ। ਮੇਰੀ ਗੱਲ ਸੁਣ, ਜਿਹੜੀ ਜਿੰਮ ਜਾਂਦੀ ਆ ਨਾ, ਉਹ ਸਹੇਲੀ ਨੂੰ ਜ਼ਰੂਰ ਬੁਲਾਈ।
ਅੱਛਾ।
ਉਹ ਮੇਰਾ ਮਤਲਬ ਸੋਹਣੀ ਲੱਗਦੀ ਆ।
ਕੀ?
ਉਹ ਨਹੀਂ ਨਹੀਂ, ਸੋਹਣੇ ਲੋਕਾਂ ਨਾਲ ਪਾਰਟੀ ਸੋਹਣੀ ਲੱਗਦੀ ਆ। ਅੱਛਾ, ਜਿੰਮ ਤੋਂ ਮੈਨੂੰ ਯਾਦ ਆਇਆ ਯਾਰ, ਜਿਹੜੇ ਲੋਕਾਂ ਜਿੰਮ ਲਾਉਂਦੇ ਆ ਉਹਨਾਂ ਨੇ ਸਟਾਲ 'ਚ ਕੀ ਲਾਉਣਾ ਈ ਆ?
ਜਿਮ ਜਾਣ ਵਾਲਿਆਂ ਵਾਸਤੇ ਫਰੂਟ ਚਾਟ, ਜੂਸ ਅਤੇ ਕਾਰਨ ਕੈਪ ਇਹ ਲਿਖ ਦਿੰਨੀ।
ਆਲੂ ਟਿੱਕੀ, ਸਮੋਸਾ, ਬਰਗਰ, ਨੂਡਲ ਸਭ ਲਿਖ।
ਮਮ ਮਮ ਲਿਖ ਲੈ ਲਿਖ ਲੈ, ਮੈਂ ਕਿਹੜਾ ਮਨਾ ਕੀਤਾ, ਪਰ ਯਾਰ ਇੱਕ ਚੀਜ਼ ਮੇਰੀ ਵੀ ਲਿਖ ਲਈ, ਮਾਈ ਦਾ ਝਾਟਾ ਜ਼ਰੂਰ ਲਿਖ ਲਈ। ਨਹੀਂ ਨਹੀਂ, ਬੱਚਿਆਂ ਨੇ ਵੀ ਆਉਣਾ, ਬੱਚੇ ਵੀ ਖਾਣਗੇ।
ਹੁਣ ਭਾਜੀ ਮੈਨੂੰ ਇਹ ਦੱਸ ਦਿਓ ਕਿ ਤੁਸੀਂ ਟੈਂਟ ਕਿਹੜਾ ਲਾਉਣਾ ਆ, ਆਮ, ਦਰਮਿਆਨਾ ਕਿ ਫਸਟ ਕਲਾਸ?
ਓਏ ਆਮ ਮੂਮ ਕਿਉਂ ਲਾਉਣਾ, ਫਸਟ ਕਲਾਸ ਲਾਉਣਾ, ਫਸਟ ਕਲਾਸ। ਹਾਂ ਸੱਚ, ਇੱਕ ਗੱਲ ਹੋਰ ਲਿਖ, ਸਟੇਜ ਲਿਖ ਕਲਾਕਾਰਾਂ ਲਈ।
ਭਾਜੀ ਹੁਣ ਤੁਹਾਡਾ ਮੈਂ ਬਜਟ ਬਣਾ ਦਾਂ।
ਬੈਠ ਬਣਾ ਦੇ।
ਭਾਜੀ ਤੁਹਾਡਾ ਬਿੱਲ ਬਣਿਆ ਸਾਢੇ ਤਿੰਨ ਲੱਖ ਰੁਪਈਆ।
ਬਸ ਸਾਢੇ ਤਿੰਨ ਲੱਖ ਹੀ? ਲੈ, ਸਿਰਫ ਸਾਢੇ ਤਿੰਨ ਲੱਖ?
ਹਾਂਜੀ ਭਾਜੀ, ਥੋੜਾ ਐਡਵਾਂਸ ਦੇ ਦਿਓ।
ਮੇਰੀ ਗੱਲ ਸੁਣ ਦੋਸਤ, ਐਡਵਾਂਸ ਤੈਨੂੰ ਇੱਕ ਰੁਪਈਆ ਨਹੀਂ ਮਿਲਣਾ, ਪਰ ਨਾ ਬੁੱਧਵਾਰ ਸਤਾਈ ਤਰੀਕ ਨੂੰ ਸ਼ਾਮ ਨੂੰ ਸਾਰੀ ਪੇਮੈਂਟ ਹੋ ਜੂਗੀ ਤੇ ਨਾਲੇ ਨਾ ਇਕਵੰਜਾ ਸੌ ਰੁਪਇਆ ਐਕਸਟਰਾ ਤੈਨੂੰ ਸ਼ਗਨ ਦੇ ਦਾਂਗਾ।
ਸੱਚੀ ਭਾਜੀ?
ਹਾਂਜੀ, ਤੇ ਤੂੰ ਨਾ ਹੁਣ ਸਾਰੀਆਂ ਤਿਆਰੀਆਂ ਕਰ ਦੇ, ਹਲਵਾਈਆਂ ਨੂੰ ਦੇ ਦੇ ਸਾਈਆਂ, ਵੇਟਰਾਂ ਨੂੰ, ਕੰਮ ਏ ਵਨ ਹੋਣਾ ਚਾਹੀਦਾ ਈ ਓ।
ਠੀਕ ਹੈ ਭਾਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਭਾਜੀ, ਠੀਕ ਹੈ ਜੀ, ਠੀਕ।
ਠੀਕ ਆ, ਚੱਲ ਤੂੰ ਫਿਰ ਮਿਲਦੇ ਆ ਤੈਨੂੰ ਹੈਂ। ਓਕੇ।
ਮੈਂ ਕਿਹਾ ਜੀ ਉੱਠੋ।
ਉਹ ਕੀ ਆ ਯਾਰ ਸੌਂ ਤੇ ਮੈਂ
ਉੱਠੋ ਵੀ, ਅੱਜ ਬੁੱਧਵਾਰ ਸਤਾਈ ਤਰੀਕ ਆ।
ਉਹ ਫਿਰ ਕੀ ਆ ਸਤਾਈ ਤਰੀਕ ਆ ਤੇ?
ਅੱਜ ਸਾਡੀ ਲਾਟਰੀ ਨਿਕਲਣੀ।
ਆਹੋ ਸੱਚ ਯਾਰ, ਅੱਜ ਤੁਹਾਡੀ ਲਾਟਰੀ ਨਿਕਲਣੀ।
ਹਾਂ, ਤੁਹਾਡੇ ਕੋਲ ਆ ਨਾ?
ਲਿਆ ਟਿਕਟ ਲਿਆ। ਉਹ ਯਾਰ ਰਾਤੀ ਤੈਨੂੰ ਮੈਂ ਫੜਾਈ ਟਿਕਟ।
ਤੁਹਾਡੇ ਕੋਲ ਆ, ਮੇਰੇ ਕੋਲ ਕਿੱਥੇ ਆ?
ਉਹ ਯਾਰ ਇੱਕ ਤੂੰ ਰੱਖ ਕੇ ਨਾ ਭੁੱਲ ਜਾਨੀ, ਇੱਥੇ ਵੇਖ, ਇੱਥੇ ਕਿਤੇ ਰੱਖੀ ਹੋਣੀ ਆ ਤੂੰ।
ਹੈ ਨਹੀਂ ਆ ਇੱਥੇ।
ਉਹ ਯਾਰ ਦਰਾਜ ਚ ਕਈ ਵਾਰ ਰੱਖ ਲੈਣੀ, ਦਰਾਜ ਚ ਵੇਖ ਲਾ।
ਦਰਾਜ 'ਚ ਵੀ ਹੈ ਨਹੀਂ ਆ।
ਕਈ ਵਾਰ ਤੂੰ ਉਹ ਉੱਥੇ ਰੱਖ ਦੇਣੀ ਨਹੀਂ ਆ ਸ਼ੀਸ਼ੇ ਦੇ ਉੱਤੇ ਹੀ।
ਓਏ ਹੋਏ।
ਇੱਕ ਤਾਂ ਤੇਰਾ ਚੇਤਾ ਵੀ ਉਹੋ ਜਿਹਾ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪੰਜੀ ਲੱਖ ਦਾ ਇੱਕ ਮਸਲਾ ਵਾ, ਮੈਨੂੰ ਲੱਗਦਾ ਉਹ ਵੀ ਟਿਕਟ ਗੁੰਮ ਕਰਕੇ ਬਹਿ ਗਈ।
ਹੈ ਨਹੀਂ ਆ ਇੱਥੇ ਵੀ।
ਓ ਯਾਰ, ਅੱਜ ਖੁਸ਼ੀਆਂ ਦਾ ਦਿਨ ਸੀ, ਅੱਜ ਵੀ ਤੂੰ ਲਾਟਰੀ ਗੁੰਮ ਕਰਕੇ ਬਹਿ ਗਈ। ਜਦੋਂ ਤੂੰ ਵਿਆਹੀ ਹੈ, ਮੇਰੀ ਜੜ੍ਹਾਂ 'ਚ ਬਹਿ ਗਈ ਹੈ, ਤੈਨੂੰ ਮੈਂ ਦੱਸਦਾ।
ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੀ ਆ, ਮੈਂ ਨਾਸ਼ ਹੈਗੇ।
ਓਏ ਨਾ ਰੋ, ਨਾ ਰੋ, ਅੱਜ ਵਰੇ ਵਰੇ ਦਾ ਦਿਨ ਵਾ, ਅੱਜ ਲਾਟਰੀ ਨਿਕਲਣੀ ਸੀ, ਉਹ ਵੀ ਤੂੰ ਗੁੰਮ ਕਰਕੇ ਬਹਿ ਗਈ ਆ। ਤੇ ਵੇਖ ਲੈ, ਇੱਥੇ ਹੋਣੀ ਆ ਘਰ 'ਚ, ਉੱਡ ਤੇ ਨਹੀਂ ਗਈ, ਜਾਂ ਤੇ ਕਹਿ ਕਿਤੇ ਗਾਇਬ ਹੋ ਗਈ ਆ।
ਆ ਵੇ, ਤੁਹਾਡੇ ਕੁੜਤੇ 'ਚ ਲਾਟਰੀ ਪਈ ਆ ਤੇ ਨੈਸ਼ ਮੈਂ ਵਾਂ।
ਉਹ ਯਾਰ, ਮੈਨੂੰ ਨਾ ਟੈਨਸ਼ਨਾਂ ਬਣੀਆਂ ਰਹਿੰਦੀਆਂ, ਮੈਂ ਰੱਖ ਕੇ ਕਿਤੇ ਭੁੱਲ ਗਿਆ ਹੋਣਾ ਵਾ। ਲਿਆ ਫੜਾ ਇੱਧਰ।
ਆ ਲਓ, ਫੜੋ।
ਵਾਹ, ਪੰਜੀ ਲੱਖ ਰੁਪਈਆ ਨਿਕਲਣਾ ਅੱਜ। ਇੰਜ ਕਰ, ਮੇਰਾ ਇੱਕ ਵਧੀਆ ਜਿਹਾ ਕੁੜਤਾ ਪ੍ਰੈਸ ਕਰ ਦੇ ਅੱਜ। ਅੱਜ ਮੈਂ ਬਾਊ ਬਣ ਕੇ ਬਹਿਣਾ, ਸਟਾਰ ਬਣ ਕੇ।
ਪ੍ਰੈਸ ਤੇ ਮੈਂ ਬਾਅਦ ਚ ਕਰੂੰ, ਪਹਿਲਾਂ ਇਹਨੂੰ ਵੇਖ ਤੇ ਲਓ।
ਚੱਲ ਚੈੱਕ ਕਰ ਲਈਏ।
ਹਾਂ, ਵੇਖੋ।
ਫੋਨ ਫੜਾ ਫਿਰ ਮੇਰਾ, ਛੇਤੀ ਫੋਨ ਫੜਾ, ਛੇਤੀ ਛੇਤੀ ਆਵੇ ਫੋਨ।
ਕਿੱਥੇ ਆ? ਆ ਲਓ, ਫੜੋ।
ਆ ਲਾਟਰੀ ਫੜ ਇੱਕ ਮਿੰਟ। ਉਹ ਯਾਰ, ਇਹਦੇ ਵਿੱਚ ਤੇ ਨੈਟਵਰਕ ਨਹੀਂ, ਨੈਟ ਹੀ ਨਹੀਂ ਆ।
ਉਹ ਗੁਆਂਢੀਆਂ ਦਾ ਪਾਸਵਰਡ ਕਰੋ।
ਯਾਰ, ਮੈਨੂੰ ਪਾਸਵਰਡ ਨਹੀਂ ਹੋ ਯਾਦ ਇਹਨਾਂ ਦਾ, ਛੇਤੀ ਦੱਸ ਕੀ ਆ।
ਵਾਈ ਓਏ ਹੋਏ, ਰੁਕ ਜਾਓ, ਮੈਂ ਲਿਖਿਆ ਸੀ, ਇੱਕ ਮਿੰਟ ਰੁਕ ਜਾਓ।
ਲਿਖਿਆ ਵਾ?
ਹਾਂ,
ਛੇਤੀ ਛੇਤੀ ਕਰ।
ਗਵਾਂਢੀਆਂ ਦਾ ਵਾਈਫਾਈ ਪਾਸਵਰਡ ਜੈ ਬਾਬਿਆਂ ਦੀ ਲਿਖੋ।
ਕੀ ਆ ਦੱਸ। ਲੈ ਜੈ ਬਾਬੇ ਦੀ, ਹੋ ਗਈ, ਹੋ ਗਈ ਕਨੈਕਟ। ਆਹ ਤੇ ਬੜਾ ਵਧੀਆ ਈ। ਰੁਕ ਜਾ, ਰੁਕ ਜਾ, ਹੁਣ ਪਹਿਲਾਂ ਮੈਨੂੰ ਕਰ ਲੈਣ ਦੇ। ਜੈ ਬਾਬੇ ਬੰਪਰ ਦੀ। ਹੁਣ ਤੂੰ ਆ ਲਿਖਾ, ਲਿਖਾ ਨੰਬਰ, ਨੰਬਰ, ਨੰਬਰ ਦੱਸ ਲੈ।
ਚਲੋ ਖੋਲੋ ਤੁਸੀਂ, ਖੋਲੋ ਖੋਲੋ।
ਉਹ ਯਾਰ, ਇੱਕ ਮਿੰਟ, ਮੈਨੂੰ ਲੱਭਣ ਕੱਖ ਨਹੀਂ ਡਿਆ। ਮੈਨੂੰ ਇਹ ਚਸ਼ਮਾ ਫੜਾ ਮੇਰਾ। ਛੇਤੀ ਕਰ ਯਾਰ, ਛੇਤੀ ਕਰ, ਅਕਸ਼ਰ ਨਹੀਂ ਉਹ ਲੱਭਦੇ।
ਓਹੋ, ਕਿੱਥੇ ਚਸ਼ਮਾ? ਉਹ ਰੁਕ ਜਾਓ, ਰੁਕ ਜਾਓ।
ਉਹ ਉੱਥੇ ਪਿਆ, ਫੜਾ, ਛੇਤੀ ਕਰ, ਛੇਤੀ।
ਆ ਲਓ, ਫੜੋ ਫੜੋ, ਚਸ਼ਮਾ ਫੜੋ।
ਤੂੰ ਵੀ ਲਾਲਾ ਜੇ ਨਹੀਂ ਲੱਭਦਾ ਤੇ।
ਫੜੋ ਤੁਸੀਂ ਪਹਿਲਾਂ।
ਇੱਕ ਮਿੰਟ, ਇੱਕ ਮਿੰਟ, ਆ ਇੱਕ ਇੱਕ ਮਿੰਟ ਰੁਕ ਜਾ ਮੈਨੂੰ।
ਵੇਖੋ ਭਲਾ।
ਡੀਅਰ ਲਾਟਰੀ ਵੈਡਨਸਡੇ ਪੱਚੀ ਲੱਖ। ਹੁਣ ਬੋਲ, ਬੋਲ, ਛੇਤੀ ਬੋਲ, ਛੇਤੀ ਬੋਲ, ਨੰਬਰ ਬੋਲ। ਹਾਂ, ਬੋਲ, ਬੋਲ, ਛੇਤੀ ਬੋਲ।
ਡੀ
ਹਾਂ, ਡੀ
three
three
four
four
five
five ਵੀ ਹੈਗਾ। ਅੱਗੇ, ਅੱਗੇ ਬੋਲ, ਅੱਗੇ ਬੋਲ।
six
ਛੇ ਵੀ ਹੈਗਾ, ਅੱਗੇ ਬੋਲ।
eight.
ਤੈਨੂੰ ਮੈਂ ਕਿਹਾ ਸੀ ਨਾ, ਤੈਨੂੰ ਮੈਂ ਕਿਹਾ ਸੀ ਨਾ, ਉਹ ਨਾ ਪਾ ਕਪੱਤ, ਇੱਥੇ ਨੰਬਰ ਆ ਗਏ ਸੱਤ, ਨਹੀਂ ਉਹ ਨਿਕਲੇ ਅੱਠ।
ਕੀ ਕਿਹਾ ਹੈ?
ਆਇਓ ਮੇਰੇ ਰੱਬਾ, ਮੈਂ ਮਰ ਗਿਆ ਓਏ, ਆਏ ਓਏ, ਆਏ ਓਏ, ਨਹੀਂ ਉਹ ਨਿਕਲਿਆ ਮੇਰਾ ਪੱਚੀ ਲੱਖ।
ਹਾਏ ਰੱਬਾ ਵੇ, ਹਾਏ ਰੱਬਾ,
ਹਾਏ ਹਾਏ ਹਾਏ
ਹਾਏ, ਹੌਸਲਾ ਨਾ ਹਾਰੋ। ਉਹ ਸੈਕਿੰਡ ਵੇਖ ਲਓ, ਸੈਕਿੰਡ ਸ਼ਾਇਦ ਉਹ ਨਿਕਲ ਜਾਏ।
ਹਾਏ, ਸੈਕਿੰਡ, ਚੱਲ ਬਾਰਾਂ ਲੱਖ ਹੀ ਸਹੀ, ਬਾਰਾਂ ਲੱਖ ਦਾ ਵਿੰਨਾ ਵਾ।
ਹਾਏ, ਹਾਂ ਵੇਖੋ ਵੇਖੋ ਵੇਖੋ।
ਉਹ ਇਹਦਾ ਤੇ ਕਿਹਦੇ ਮਗਰ ਆਟੇ ਨਹੀਂ, ਓ ਇਹਦੇ ਮਗਰ ਓ ਨੋ, ਮੇਰੀ ਕਿਸਮਤ, ਆਇਓ ਮਰ ਗਿਆ। ਹਾਏ ਹਾਏ, ਮੈਂ ਮਰ ਗਿਆ।
ਹਾਏ ਰੱਬਾ, ਹਾਏ ਰੱਬਾ,
ਹਾਏ ਓਏ, ਹਾਏ ਰੱਬਾ, ਮਰ ਗਿਆ ਓਏ।
ਹਾਏ ਰੱਬਾ।
ਹਾਏ ਹਾਏ ਹਾਏ, ਓ ਓ ਰੁਕ ਜਾ, ਰੁਕ ਜਾ, ਰੁਕ ਜਾ, ਚੱਲ ਸਾਢੇ ਤਿੰਨ ਲੱਖ ਹੀ ਨਿਕਲ ਜਾਊਗਾ, ਉਹ ਕੈਟਰਿੰਗ ਵਾਲੇ ਦੇ ਪੂਰੇ ਹੋ ਜਾਣਗੇ।
ਉਹ ਸਾਢੇ ਤਿੰਨ ਲੱਖ ਵਾਲਾ ਵੇਖ ਲਓ, ਉਹ ਨਿਕਲ ਗਿਆ ਵੇ। ਵੇਖੋ, ਚੈੱਕ ਕਰੋ।
ਓਏ ਓ ਨਹੀਂ, ਓ ਨਹੀਂ, ਇਹਦੇ ਮਗਰ ਵੀ ਆ ਨਹੀਂ ਅੱਠ ਨੰਬਰ।
ਹਾਏ ਰੱਬਾ ਓਏ,
ਓਏ ਮੈਂ ਮਰ ਗਿਆ ਓਏ, ਆਏ ਓਏ, ਹਾਏ ਹਾਏ, ਮੈਂ ਮਰ ਗਿਆ, ਹਾਏ ਹਾਏ, ਮੈਂ ਮਰ ਗਿਆ, ਮੈਂ ਥੱਲੇ ਲੱਗ ਗਿਆ।
ਹਾਏ ਰੱਬਾ, ਹਾਏ। ਉਹ ਥੱਲੇ ਵਾਲੇ ਲਾਸਟ ਵਾਲੇ ਵੇਖੋ ਕਿੰਨੇ ਦੇ ਆ,
ਹਾਏ ਹਾਏ ਹਾਏ, ਓਏ ਹੁਣ ਤੇ ਸੌ ਹੀ ਰਹਿ ਗਿਆ ਈ, ਉਹ ਲਾਟ ਨਾਮ ਸੌ ਦਾ ਵਾ।
ਵੇਖੋ। ਹਾਂ,
ਰੁਕ ਜਾ, ਹਾਏ, ਇਹਦੇ ਛੇ ਪੰਜ, ਹਾਏ ਓਏ, ਇਹਦੇ ਕਿਤੇ ਵੀ ਨਹੀਂ ਆ ਅੱਠ, ਨਹੀਂ, ਮੈਂ ਮਰ ਗਿਆ।
ਹਾਏ ਰੱਬਾ,
ਹਾਏ ਹਾਏ, ਮੈਂ ਮਰ ਗਿਆ। ਹਾਏ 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 ਓਏ ਰੱਬਾ, ਉਹ ਤੇਰਾ ਆ ਗਿਆ ਹੁਣ ਫੋਨ।
ਹਾਏ ਰੱਬਾ, ਇਹ ਕੀ ਹੋ ਗਿਆ? ਹਾਏ ਹਾਏ, ਤੁਹਾਡਾ ਫੋਨ ਵੱਜਣ ਡਿਆ ਵਾ।
ਓਏ ਆ ਕੈਟਰਿੰਗ ਵਾਲੇ ਦਾ, ਉਹ ਬੜੇ ਮੂੰਹ ਦਾ ਫੋਨ। ਇਹਨੂੰ ਬਲੌਕ ਬਲੌਕ ਕਰਦਾ ਮੈਂ, ਇਹਨੂੰ ਮੈਂ ਬਲੌਕ ਕਰਦਾ ਵਾਂ।
ਬਲੌਕ ਤੇ ਪਾਓ, ਬਲੌਕ ਤੇ।
ਉਹ ਲੈ ਫੜ, ਉਹ ਲੈ, ਉਧਰ ਤੇਰਾ ਵੀ ਵੱਜਣ ਲੱਗ ਪਿਆ ਈ ਫੋਨ।
ਹਾਏ ਹਾਏ
ਉਹ ਫੜ ਫੋਨ। ਹੁਣ ਮੈਨੂੰ ਲੱਗਦਾ ਫੋਨ ਤੇ ਫੋਨ ਵੱਜੀ ਜਾਣੇ। ਹਾਏ ਹਾਏ,
ਹਾਏ ਰੱਬਾ, ਹਾਏ, ਬੁਟੀਕ ਵਾਲੀ ਫੋਨ ਕਰਨ ਡਈ, ਉਹਨੇ ਸੂਟ ਸੀਤੇ ਹੋਣੇ ਆ।
ਉਹ ਮੈਨੂੰ ਜੀ ਮੱਤਾਂ ਦੇਣ ਦੀ, ਇਹਨੂੰ ਵੀ ਬਲੌਕ ਕਰ ਦੇ। ਉਹ ਇਹਨੂੰ ਵੀ ਬਲੌਕ ਕਰ ਦੇ, ਕਿੱਥੋਂ ਦੇਣੇ ਪੈਸੇ?
ਆ ਲੈ ਫੜ।
ਹਾਏ ਹਾਏ, ਰੱਖ ਇਥੋਂ।
ਹਾਏ ਰੱਬਾ,
ਹਾਏ ਮੇਰੇ ਇੰਜ ਕਰ, ਚਾਰ ਸੂਟ ਕੱਪੜੇ ਪਾ, ਇੱਥੋਂ ਨਿਕਲੀਏ, ਹੁਣ ਜਾਨ ਖਾ ਲੈਣੀ ਉਹ ਸਾਰਿਆਂ ਨੇ। ਘਰ ਜੀ ਨੇ ਜਾਨ, ਛੇਤੀ ਕਰ ਨਿਕਲੀਏ। ਤੇ ਜਾਨ ਖਾਈ ਜਾਣ ਦੇ,
ਓਹੋ, ਕੁੜਤਾ ਤੇ ਪਾ ਲੋ, ਫੋਨ ਵੀ ਇੱਥੇ ਸੁੱਟ ਗਏ ਆ।
ਕੱਪੜੇ ਬੈਗ 'ਚ ਪਾ, ਭੱਜੀਏ ਭੱਜੀਏ।
ਹਾਏ ਹਾਏ,
ਕਿੰਨਾ ਟਾਈਮ ਲਾਤਾ ਈ ਉਹ ਤੂੰ। ਉਹ ਕੀ ਆ, ਵੇਖ ਵੇਖ ਸੀ, ਵੇਖ ਸੀ, ਬਾਹਰ ਤਾਂ ਨਹੀਂ ਕੋਈ ਹੋਰ ਨਾ ਪੰਗਾ ਪੈ ਜੇ।
ਉਹ ਫੋਨ ਚੁੱਕੋ, ਫੋਨ ਕਿਹਦਾ ਆਉਂਦੇ?
ਓਏ ਯਾਰ, ਕਿਹਦਾ ਫੋਨ ਆ ਗਿਆ ਹੁਣ?
ਮੰਮੀ ਦਾ ਨਾ ਹੋਵੇ।
ਅਨਨੋਨ ਨੰਬਰ ਵਾ। ਹੈਲੋ।
ਹੈਲੋ ਭਾਜੀ, ਫੋਨ ਕਿਉਂ ਨਹੀਂ ਚੁੱਕ ਰਹੇ? ਮੈਂ ਪਿੰਦਾ ਕੈਟਰਸ ਤੋਂ ਬੋਲ ਰਿਹਾ।
ਓ ਜੇ ਮੈਨੂੰ ਪਤਾ ਹੁੰਦਾ ਮੈਂ ਤੇਰਾ ਵੀ ਨਹੀਂ ਚੁੱਕਣਾ। ਪਿੰਦਾ ਪਿੰਦਾ, ਹਾਂ ਬੋਲ।
ਉਹ ਆਪਣੀ ਗਲੀ ਚੋਂ ਗੱਡੀ ਉੱਧਰ ਕਰਾਓ, ਮੈਂ ਟਰੱਕ ਲੈ ਆਇਆ ਸਮਾਨ ਦਾ।
ਉਹ ਕਿਹੜੀ ਗਲੀ ਦੀ ਗੱਲ ਕੱਢਿਆ ਤੂੰ?
ਸਕੂਲ ਵਾਲੀ ਗਲੀ।
ਉਹ ਯਾਰ ਦਫਾ ਹੋ, ਫਸਿਆ ਰਹਿ।
ਉਹ ਮਹਾਰਾਜ, ਮੈਂ ਸਮਾਨ ਵੀ ਤੇ ਲਾਣਾ ਆ, ਤੁਹਾਡੇ ਫੰਕਸ਼ਨ ਹੈਗਾ ਏ।
ਉਹ ਫੰਕਸ਼ਨ ਯਾਰ ਸਾਡੇ ਆ, ਤੈਨੂੰ ਬੜੀ ਕਾਹਲੀ ਆ ਸਮਾਨ ਲਾਉਣ ਦੀ।
ਉਹ ਫੰਕਸ਼ਨ ਵੀ ਤੇ ਸਟਾਰਟ ਕਰਨਾ ਹੈ, ਛੇਤੀ ਆਓ।
ਓਏ ਆ ਜਾਣੇ ਯਾਰ, ਕੋਈ ਨਹੀਂ, ਫੰਕਸ਼ਨ ਸਾਡਾ ਵਾ, ਰਾਤ ਨੂੰ ਬਾਰਾਂ ਵਜੇ ਲਾ ਦੀ ਤੂੰ ਟੈਂਟ ਯਾਰ। ਆ ਇਹਨੂੰ ਆਪਣੀ ਪਈ ਆ। ਉਹ ਛੇਤੀ ਚੱਲ, ਨਹੀਂ ਤੇ ਭਿੰਦੇ ਨੇ ਸਾਨੂੰ ਚੱਕ ਲੈਣੇ, ਪੈਸੇ ਕਦੋਂ ਕੋ ਦੇਣੇ ਈ ਓ। ਛੇਤੀ ਮਾਰ ਜਿੰਦਰਾ, ਛੇਤੀ ਮਾਰ। ਆ ਜਾ ਹੁਣ, ਆ ਜਾ ਛੇਤੀ ਕਰ, ਉਧਰੋਂ ਭਿੰਦਾ ਟਰੱਕ ਭਰ ਕੇ ਆ ਗਿਆ ਈ ਓ, ਹੋਰ ਨਾ ਪੰਗਾ ਪਾ ਜੇ ਯਾਰ। ਬਹਿ ਜਾ, ਬਹਿ ਜਾ, ਬਹਿ ਜਾ, ਛੇਤੀ ਕਰ, ਛੇਤੀ ਕਰ, ਛੇਤੀ ਕਰ, ਛੇਤੀ ਕਰ ਜਰਾ। ਚਲੋ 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 ਚਲੋ, ਛੇਤੀ ਚਲ।
ਕਿਹਦਾ ਫੋਨ ਆਉਂਦਿਆ ਤੁਹਾਨੂੰ ਬਾਰ ਬਾਰ?
ਓ ਯਾਰ ਸਵੇਰ ਦੇ ਤੰਗ ਕਰੀ ਜਾਣ ਡੇ, ਪਤਾ ਨਹੀਂ। ਰੁਕ ਜਾ, ਮੈਂ ਵੇਹਨਾ ਕਿਹਦਾ ਆ। ਸਾਲੇ ਕੈਟਰਿੰਗ ਵਾਲੇ ਦਾ ਹੀ ਇੱਥੇ ਖਾਣ ਦੇ ਲਾਲੇ ਪਏ ਆ, ਇਹਨੂੰ ਕੈਟਰਿੰਗ ਦੀ ਪਈ ਆ ਮਾਮੇ ਨੂੰ। ਆ ਲੈ ਫੜ, ਕਰ ਲਾ ਕੈਟਰਿੰਗ।
ਬਾਬਾ ਜੀ, ਬਾਬਾ ਜੀ, ਪੈਰੀ ਪਏ, ਕਿੱਥੇ ਜੇ ਤੁਸੀਂ? ਬਾਬਾ ਜੀ, ਮੇਰੀ ਲਾਟਰੀ ਨਿਕਲ ਗਈ ਜੇ, ਮੈਂ ਕਰੋੜਪਤੀ ਬਣ ਗਿਆ। ਬਾਬਾ ਜੀ, ਕਿੱਥੇ ਹੋ ਤੁਸੀਂ? ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਬਾਬਾ ਜੀ। ਬਾਬਾ ਜੀ, ਮੇਰੀ ਲਾਟਰੀ ਨਿਕਲ ਗਈ ਜੇ, ਮੈਂ ਖਲੋ।
ਕਿੱਥੇ ਆ ਬਾਬਾ? ਕਿੱਥੇ ਆ ਬਾਬਾ?
ਬਾਬਾ ਜੀ, ਬਾਬਾ ਜੀ, ਮੇਰੀ ਲਾਟਰੀ, ਬਾਬਾ ਜੀ, ਮੇਰੀ ਲਾਟਰੀ ਨਿਕਲ ਗਈ ਜੇ। ਬਾਬਾ ਜੀ, ਮੇਰੀ ਲਾਟਰੀ ਨਿਕਲ ਗਈ ਜੇ। ਬਾਬਾ ਜੀ, ਮੇਰੀ ਨਿਕਲ ਗਈ ਜੇ।
ਆ ਲਾਟਰੀ ਨਿਕਲ ਗਈ।
ਬਾਬਾ ਜੀ, ਮੇਰੀ ਨਿਕਲ ਗਈ ਜੇ।
ਹਾਂਜੀ ਬਾਦਸ਼ਾਹ, ਹਾਂਜੀ। ਹੈ, ਹੁਣ ਲੱਗਦਾ ਮੇਰੀ ਵੀ ਨਿਕਲ ਗਈ ਆ।
ਉਹ ਤੇਰੀ ਹੋ ਜੇ ਬੱਪੜ ਬਾਬੇ ਦੀ ਓਏ।